ਜ਼ਿੰਦਗੀ ਵਿੱਚ ਜੋ ਵੀ ਹੁੰਦਾ ਹੈ, ਚੰਗੇ ਲਈ ਹੀ ਹੁੰਦਾ ਹੈ। ਇਹ ਗੱਲ ਤਾਂ ਤੁਸੀਂ ਸਭ ਨੇ ਸੁਣੀ ਹੀ ਹੋਵੇਗੀ। ਆਪਣੀ ਅੱਜ ਦੀ ਕਹਾਣੀ ਵੀ ਇਸ ਗੱਲ ਦੇ ਉੱਤੇ ਹੀ ਨਿਰਭਰ ਕਰਦੀ ਹੈ ਕਿ ਜੋ ਵੀ ਹੁੰਦਾ ਹੈ, ਚੰਗੇ ਲਈ ਹੀ ਹੁੰਦਾ ਹੈ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਲੜਕਾ ਰਹਿੰਦਾ ਸੀ। ਲੜਕੇ ਦਾ ਨਾਂ ਸੀ ਗੋਪੀ ਅਤੇ ਗੋਪੀ ਬਹੁਤ ਹੀ ਇਮਾਨਦਾਰ ਲੜਕਾ ਸੀ। ਉਸ ਦੇ ਪਰਿਵਾਰ ਦੀ ਹਾਲਤ ਬਹੁਤ ਹੀ ਨਾਜ਼ੁਕ ਸੀ। ਉਸ ਦਾ ਪਿਤਾ ਕਿਸਾਨ ਸੀ ਅਤੇ ਪਰਿਵਾਰ ਦਾ ਗੁਜ਼ਾਰਾ ਮੁਸ਼ਕਲ ਨਾਲ ਚੱਲਦਾ ਸੀ। ਗੋਪੀ ਦਾ ਸੁਪਨਾ ਸੀ ਕਿ ਉਹ ਇੱਕ ਦਿਨ ਵੱਡਾ ਆਦਮੀ ਬਣੇਗਾ ਅਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਨੂੰ ਬਦਲ ਕੇ ਹੀ ਸਾਹ ਲਏਗਾ। ਇੱਕ ਦਿਨ ਗੋਪੀ ਨੇ ਨਿਸ਼ਚਾ ਕਰ ਲਿਆ ਕਿ ਉਹ ਸ਼ਹਿਰ ਜਾਵੇਗਾ ਅਤੇ ਇੱਕ ਵਧੀਆ ਸਕੂਲ ਵਿੱਚ ਪੜ੍ਹਾਈ ਪੂਰੀ ਕਰਕੇ ਕਾਮਯਾਬ ਆਦਮੀ ਬਣੇਗਾ। ਗੋਪੀ ਆਪਣੇ ਮਾਂ-ਪਿਓ ਤੋਂ ਅਸ਼ੀਰਵਾਦ ਲੈ ਕੇ ਸ਼ਹਿਰ ਵੱਲ ਚੱਲ ਪਿਆ। ਉਸ ਨੂੰ ਪੂਰੀ ਉਮੀਦ ਸੀ ਕਿ ਉਸ ਨੂੰ ਸ਼ਹਿਰ ਜਾ ਕੇ ਸਫਲਤਾ ਮਿਲੇਗੀ। ਸ਼ਹਿਰ ਵਿੱਚ ਆ ਕੇ ਗੋਪੀ ਨੇ ਸਖਤ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ, ਪਰੰਤੂ ਕੁਝ ਹੀ ਸਮੇਂ ਵਿੱਚ ਉਸ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਪਹਿਲਾਂ ਤਾਂ ਰਹਿਣ ਲਈ ਵਧੀਆ ਘਰ ਨਾ ਮਿਲਿਆ, ਪੈਸਿਆਂ ਦੀ ਤੰਗੀ ਆ ਗਈ, ਪਰੰਤੂ ਗੋਪੀ ਨੇ ਹਾਰ ਨਾ ਮੰਨੀ। ਉਸਨੇ ਆਪਣਾ ਵਿਸ਼ਵਾਸ ਨਾ ਡੋਲਣ ਦਿੱਤਾ ਅਤੇ ਪੂਰੀ ਮਿਹਨਤ ਅਤੇ ਤਨਦੇਹੀ ਨਾਲ ਪੜ੍ਹਾਈ ਕਰਨ ਲੱਗਾ। ਇੱਕ ਦਿਨ ਗੋਪੀ ਦੀ ਪ੍ਰੀਖਿਆ ਦਾ ਰਿਜ਼ਲਟ ਆਇਆ, ਜਿਸ ਨੂੰ ਦੇਖ ਕੇ ਉਹ ਬਹੁਤ ਦੁਖੀ ਹੋਇਆ, ਕਿਉਂਕਿ ਉਹ ਪ੍ਰੀਖਿਆ ਵਿੱਚੋਂ ਫੇਲ ਹੋ ਗਿਆ ਸੀ। ਗੋਪੀ ਨੂੰ ਲੱਗਾ ਉਸਨੇ ਇੰਨੀ ਮਿਹਨਤ ਕੀਤੀ ਸੀ, ਫਿਰ ਵੀ ਫੇਲ ਹੋ ਗਿਆ ਅਤੇ ਦੁਖੀ ਹੋ ਗਿਆ ਤੇ ਸੋਚਣ ਲੱਗਾ ਕਿ ਕੀ ਉਹ ਸਹੀ ਰਸਤੇ ਤੇ ਚੱਲ ਰਿਹਾ ਹੈ। ਤਾਂ ਉਸ ਨੂੰ ਆਪਣੇ ਪਿਤਾ ਦੇ ਬੋਲ ਯਾਦ ਆਏ, ਜੋ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਬੇਟਾ, ਜੋ ਵੀ ਹੁੰਦਾ ਹੈ ਚੰਗੇ ਲਈ ਹੀ ਹੁੰਦਾ ਹੈ। ਗੋਪੀ ਨੇ ਆਪਣੇ ਦਿਲ ਦੀਆਂ ਗੱਲਾਂ ਤੇ ਧਿਆਨ ਦਿੱਤਾ ਤੇ ਪੂਰੀ ਮਿਹਨਤ ਤੇ ਲਗਨ ਨਾਲ ਦੁਬਾਰਾ ਪੇਪਰ ਦਿੱਤੇ। ਇਸ ਵਾਰ ਉਸ ਦੀ ਮਿਹਨਤ ਰੰਗ ਲਿਆਈ ਤੇ ਉਹ ਫਸਟ ਆ ਗਿਆ। ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਸ ਨੇ ਸਮਝਿਆ, ਜਦੋਂ ਉਹ ਦੁਖੀ ਹੋ ਰਿਹਾ ਸੀ, ਉਸੇ ਸਮੇਂ ਹੀ ਉਸ ਨੂੰ ਆਪਣੀ ਅਸਲੀ ਤਾਕਤ ਨੂੰ ਪਛਾਣਨ ਦਾ ਮੌਕਾ ਮਿਲਿਆ ਸੀ। ਗੋਪੀ ਨੇ ਦੱਸਿਆ ਕਿ ਹਰੇਕ ਅਸਫਲਤਾ, ਹਾਰ ਕਿਸੇ ਨਾ ਕਿਸੇ ਚੰਗੇ ਲਈ ਹੀ ਹੁੰਦੀ ਹੈ। ਕਦੇ-ਕਦੇ ਸਾਨੂੰ ਕੁਝ ਪਾਉਣ ਲਈ ਕੁਝ ਗਵਾਉਣਾ ਵੀ ਪੈਂਦਾ ਹੈ। ਸੋ ਇਸ ਕਹਾਣੀ ਦੀ ਸਿੱਖਿਆ ਇਹੀ ਸੀ ਕਿ ਕਦੇ-ਕਦੇ ਜ਼ਿੰਦਗੀ ਵਿੱਚ ਹਾਰ ਵੀ ਮਿਲਦੀ ਹੈ, ਤਾਂ ਉਸ ਤੋਂ ਦੁਖੀ ਨਾ ਹੋਵੋ, ਬਲਕਿ ਹੋਰ ਦੁੱਗਣੇ ਜ਼ੋਰ ਨਾਲ ਮਿਹਨਤ ਕਰਕੇ ਸਫਲ ਹੋ ਕੇ ਦਿਖਾਓ। ਜੋ ਵੀ ਹੁੰਦਾ ਹੈ, ਚੰਗੇ ਲਈ ਹੀ ਹੁੰਦਾ ਹੈ। ਬਸ ਇਹ ਗੱਲ ਆਪਣੇ ਦਿਮਾਗ ਵਿੱਚ ਬਿਠਾ ਲਓ ਅਤੇ ਪੂਰੀ ਲਗਨ ਤੇ ਮਿਹਨਤ ਕਰਦੇ ਰਹੋ। ਇੱਕ ਦਿਨ ਕਾਮਯਾਬ ਜ਼ਰੂਰ ਹੋਵੋਗੇ ਅਤੇ ਤੁਹਾਨੂੰ ਪਤਾ ਵੀ ਨਹੀਂ ਚੱਲੇਗਾ। ਅਗਰ ਇਸ ਵੀਡੀਓ ਤੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।